ਰਾਣਾ, ਰਾਣੇ ਨੂੰ ਪਤਾ ਨਹੀਂ ਕੀ ਗੱਲ ਹੈ, ਪਰੇਸ਼ਾਨ ਬੜਾ ਵਾ। ਪਤਾ ਨਹੀਂ ਕੀ ਗੱਲ ਆ। ਨਾ ਉਹਨੇ ਸਵਾਦ ਨਾਲ ਰੋਟੀ ਖਾਧੀ ਆਵੇ ਪਈ ਉਤਰਾ ਹੀ ਆ ਗਈ ਆ, ਨਾ ਚਾਹ ਪੀਤੀ ਆ। ਅੱਜ ਤੇ ਨਹਾਤਾ ਧੋਤਾ ਵੀ ਨਹੀਂ, ਪਤਾ ਨਹੀਂ ਕੀ ਗੱਲ ਆ। ਉਖੜਿਆ ਉਖੜਿਆ ਜਿਹਾ ਤੁਰਿਆ ਫਿਰਦਾ ਵਾ। ਹੁਣ ਮੈਨੂੰ ਕਿਤਨਾ ਪਤਾ ਲੱਗੇ? ਚੱਲ ਮੈਂ ਥੋੜਾ ਬਹੁਤਾ ਕੰਮ ਕੁਮ ਕਰਕੇ ਤੇ ਪੁੱਛਦੀ ਆ, ਮਾਂ ਜੂ ਹੋਈ ਮੈਂ, ਵੀ ਪੁੱਤ ਤੈਨੂੰ ਕੀ ਗੱਲ ਆ, ਮੈਨੂੰ ਪਰੇਸ਼ਾਨੀ ਦੱਸ, ਮੈਂ ਤੇਰੀ ਪਰੇਸ਼ਾਨੀ ਦੂਰ ਕਰਾਂ। ਇੱਕ ਉਹ ਹੀ ਅੰਦਰ ਵੜ ਕੇ ਵੇਖ ਕਿਸ ਤਰ੍ਹਾਂ ਦੰਦੀਆਂ ਕੱਢਣ ਡਈ ਓ। ਖਰਚਾ ਕਰਨ ਲੱਗੀ ਤੇ ਵੇਂਹਦੀ ਨਹੀਂ, ਉਜਾੜ ਕੇ ਰੱਖ ਦਿੱਤਾ ਈ ਉਹਨੂੰ, ਤੇ ਹੁਣ ਦੰਦੀਆਂ ਕੱਢਣ ਡਈ ਗੁਰਪ੍ਰੀਤ ਨਾਲ, ਕਿ ਕਿਹਦੇ ਨਾਲ ਗੱਲਾਂ ਕਰਨ ਡਈ ਆ। ਉਹਨੂੰ ਤੇ ਭੈਣਾ ਕੋਈ ਫਿਕਰ ਹੀ ਨਹੀਂ ਮੇਰੇ ਪੁੱਤ ਦਾ। ਚੱਲ ਮੈਂ ਹੀ ਪੁੱਛਦੀ ਆ ਵੀ ਪੁੱਤ ਤੈਨੂੰ ਕੀ ਗੱਲ ਆ, ਫਿਰ ਮੈਨੂੰ ਦੱਸੂਗਾ, ਫਿਰ ਮੈਂ ਵੇਹਨੀ ਆ ਕੀ ਕਰ ਸਕਦੀ ਆ।
ਕੀ ਕਰਾਂ ਯਾਰ, ਪੰਗਾ ਪੈ ਗਿਆ ਨਵਾਂ ਹੀ। ਸੱਚੀ। ਹੈਲੋ, ਕੀ ਹਾਲ ਭਾਜੀ? ਠੀਕ ਜੇ? ਯਾਰ, ਇੱਕ ਕੰਮ ਸੀਗੇ। ਹਾਂਜੀ, ਉਹ ਮੈਨੂੰ ਨਾ ਲੱਖ 2 ਲੱਖ ਰੁਪਈਆ ਚਾਹੀਦਾ ਸੀਗਾ। ਹਾਂਜੀ, ਬੜੀ ਲੋੜ ਪੈ ਗਈ ਸੀ। ਕਿੱਦਾਂ? ਨਹੀਂ, ਅੱਜੇ ਚਾਹੀਦੇ ਸੀ ਮੈਨੂੰ। ਜੇ ਅੱਜ ਹੋ ਜਾਂਦੇ ਤੇ ਬੜੀ ਵਧੀਆ ਗੱਲ ਸੀ। ਅੱਛਾ, ਮੈਂ ਲੇਟ ਹੋ ਗਿਆ? ਹਾਂ। ਕੋਈ ਗੱਲ ਨਹੀਂ ਭਾਜੀ, ਚਲੋ ਕੋਈ ਗੱਲ ਨਹੀਂ, ਮਿਹਰਬਾਨੀ। ਚਲੋ ਕੋਈ ਗੱਲ ਨਹੀਂ। ਇਹਨੇ ਵੀ ਨਾ ਕਰਤੀ ਆ, ਕੀ ਕਰਾਂ ਹੁਣ ਮੈਂ?
ਰਾਣੇ ਪੁੱਤ, ਮੈਂ ਵੇਖਣ ਡਈ ਆ, ਤੂੰ ਪਰੇਸ਼ਾਨ ਜਿਹਾ ਤੁਰਿਆ ਫਿਰਦਾ ਸਵੇਰ ਦਾ, ਕਦੀ ਐਂ ਨੂੰ, ਕਦੀ ਐਂ ਨੂੰ। ਤੈਨੂੰ ਕਾਹਦੀ ਪਰੇਸ਼ਾਨੀ, ਮੈਨੂੰ ਦੱਸ। ਕੀ ਗੱਲ ਹੋਈ ਆ?
ਮੇਰੀ ਗੱਲ ਸੁਣ, ਮੈਂ ਅੱਗੇ ਇੰਨਾ ਪਰੇਸ਼ਾਨ ਹੀ ਨਾ, ਤੂੰ ਮੈਨੂੰ ਹੋਰ ਨਾ ਪਰੇਸ਼ਾਨ ਕਰ। ਇੱਕ ਮੇਰੀ ਉਹਨੇ ਜਾਨ ਤੰਗ ਕੀਤੀ ਆ, ਇੱਕ ਤੂੰ ਬਾਰ-ਬਾਰ ਪੁੱਛੀ ਜਾਨੀ ਆ।
ਭਰਾਵਾ, ਜਾਨ ਤੇ ਉਹਨੇ ਤੰਗ ਕੀਤੀ ਆ, ਮੈਨੂੰ ਪਰੇਸ਼ਾਨੀ ਦੱਸ, ਮੈਂ ਤੇ ਨਹੀਂ ਨਾ ਤੈਨੂੰ ਕੁਛ ਕਿਹਾ।
ਤੂੰ ਕਰ ਲੇਂਗੀ ਮੇਰੀ ਪਰੇਸ਼ਾਨੀ ਦਾ ਹੱਲ? ਲੱਭ ਲੇਂਗੀ?
ਦੱਸੇਂਗਾ ਤੇ ਫਿਰ ਤੇ ਮੈਂ ਕਰੂੰਗੀ। ਕੋਈ ਰਾਹ ਤੇ ਦੱਸੂੰਗੀ ਨਾ, ਮਾਂ ਵਾਂ ਤੇਰੀ ਮੈਂ।
ਉਹ ਰਹਿਣ ਦੇ।
ਸੌਖਾ ਹੁਣ ਦੱਸ ਮੈਨੂੰ, ਗੱਲ ਤੇ ਦੱਸੇਗਾ ਤਾਂ ਫਿਰ ਮੈਨੂੰ ਪਤਾ ਲੱਗੂ ਵੀ ਮੇਰਾ ਪੁੱਤ ਕਿਹੜੀ ਗੱਲੋਂ ਪਰੇਸ਼ਾਨ ਆ। ਨਾ ਤੂੰ ਰੋਟੀ ਖਾਧੀ, ਨਾ ਤੂੰ ਚਾਹ
ਸੁਣ ਲਾ ਫਿਰ, ਸੁਣ ਲਾ। ਮੈਨੂੰ ਘੱਟੋ ਘੱਟ 2-2.5 ਲੱਖ ਰੁਪਏ ਦੀ ਲੋੜ ਆ। ਦੇ ਸਕਦੀ ਆ? ਹੈਗਾ ਈ? ਦੇ ਹੈਗੀ ਤੇ।
2 ਲੱਖ ਰੁਪਈਆ?
ਹੈਗਾ ਵਾ।
ਐਡੀ ਲੋੜ ਕਾਹਦੀ ਤੈਨੂੰ ਪੈ ਗਈ? ਮੇਰੇ ਕੋਲ ਨਹੀਂ ਪੁੱਤ ਕੋਈ ਪੈਸਾ ਹੈਗਾ।
ਤੇ ਫਿਰ ਪੁੱਛਦੀ ਗੱਲ ਹੀ ਆ ਜੇ ਨਹੀਂ ਹੈਗੇ ਤੇ।
ਤੇ ਮੈਨੂੰ ਇਹ ਦੱਸ, 2 ਲੱਖ ਤੂੰ ਕਰਨਾ ਕੀ ਆ? ਐਡੀ ਤੈਨੂੰ ਕਿਹੜੀ ਲੋੜ ਪੈ ਗਈ ਜਿਹੜਾ 2 ਲੱਖ ਤੈਨੂੰ ਚਾਹੀਦਾ ਵਾ?
ਮਾਤਾ, ਲੋੜ ਹੈ ਮੈਨੂੰ ਕਿਸੇ ਚੀਜ਼ ਲਈ। ਤੂੰ ਦੇ ਸਕਦੀ ਦੇ, ਨਹੀਂ ਦੇ ਸਕਦੀ ਤੇ ਬਹੁਤੀਆਂ ਗੱਲਾਂ ਨਾ ਕਰ।
ਮੈਨੂੰ ਦੱਸੇਗਾ ਤਾਂ ਪਤਾ ਲੱਗੂ ਕਿ ਕੀ ਲੋੜ ਤੈਨੂੰ।
ਮੇਰੀ ਗੱਲ ਸੁਣ, ਕਰਜ਼ਾ ਚੁੱਕਿਆ ਕਿਤੋਂ, ਉਹਨਾਂ ਦੇ ਦੇਣੇ ਆ।
ਥੱਬਿਆਂ ਦੇ ਥੱਬੇ ਉਹਨੂੰ ਨੋਟ ਲਿਆ ਕੇ ਫੜਾਉਣਾ, ਮੈਂ ਵੇਂਹਦੀ ਰਹਿੰਦੀ ਆ। ਉਹਨੂੰ ਪੁੱਛ ਹੁਣ ਕਿੱਥੇ ਆ ਉਹ, ਦਵੇ ਤੈਨੂੰ ਤੇ ਤੂੰ ਕਿਸ਼ਤ ਤਾਰ, ਇਹ ਤਾਂ ਵੱਡੀ ਕੋਈ ਗੱਲ ਹੀ ਨਹੀਂ। ਮਾਰ ਆਵਾਜ਼ ਉਹਨੂੰ।
ਉਹ ਪੁੱਛਿਆ ਵਾ ਮਾਤਾ ਨੂੰ ਮੈਂ, ਕਿੱਥੇ ਆ।
ਕੀ ਆਂਦੀ ਆ?
ਪਤਾ ਨਹੀਂ ਕਿੱਥੇ ਖਰਚਾ ਕਰੀ ਦੀ, ਪਰ ਫਿਰ ਵੀ ਪੁੱਛਦਾ ਮੈਨੂੰ ਕਿੱਥੇ ਹੈ, ਕਿੱਥੇ ਆ। Shammi, Shammi, ਕਿੱਥੇ? ਘਰੇ ਹੀ ਆ ਨਾ?
ਘਰੇ ਹੀ ਆ।
ਹਾਂਜੀ ਰਣਜੀਤ, ਬੋਲੋ।
ਲੈ ਸੁਣ ਲਾ, ਉਹ ਇੰਨਾ ਪਰੇਸ਼ਾਨ ਹੈ ਤੇ ਉਹ ਦੰਦੀਆਂ ਕੱਢਣ ਡਈ ਹੈ। ਕੁੜੀ ਨੂੰ ਕੋਈ ਸ਼ਰਮ ਜਿਹਾ ਹੈਗੀ?
ਮੰਮੀ, ਗੁਰਪ੍ਰੀਤ ਨੇ ਡਰੈਸ ਬਣਾਈ ਤੇ ਕੱਟ ਵਾਲੀ ਪਾ ਕੇ ਤੇ ਪਤਾ ਨਹੀਂ ਕਿੱਦਾਂ ਦੀ ਲੱਗਣ ਡਈ, ਹਾਏ ਚਬੂਤਰੀ ਜੀ। ਉਹ ਵੀਡੀਓ ਕਾਲ ਕਰਕੇ ਵਿਖਾਉਣ ਡਈ ਸੀ ਕਿ ਇਹ ਕੰਮ ਦੀ ਨਹੀਂ ਲੱਗਣ ਡਈ, ਉਹ ਤਾਂ ਹਾਸਾ ਆਉਣ ਡਿਆ।
ਅਜੇ ਤੇ ਤੇਰਾ ਇਰਾਦਾ ਹੋਣਾ ਮੈਂ ਉਸ ਤਰ੍ਹਾਂ ਦੀ ਬਣਾਵਾਂ, ਲੱਗ ਉਹਦੀ ਗੁਰਪ੍ਰੀਤ ਦੇ ਮਗਰ ਲੱਗੀ ਆ ਤੂੰ।
ਨਹੀਂ ਮੰਮੀ, ਮੈਂ ਵਧੀਆ ਬਣਵਾਉਣੀ ਆ, ਇਦਾਂ ਦੀ ਨਹੀਂ ਬਣਵਾਉਣੀ।
ਮੈਂ ਆਵਾਜ਼ ਮਾਰੀ ਕਿਹੜੇ ਲਈ?
ਦੱਸੋ।
ਉਹ ਸੁਣ ਲਾ ਪਹਿਲਾਂ, ਹੱਸੀ ਜਾਂਦੀ ਪਾਗਲਾਂ ਨੂੰ।
ਹਾਂ ਹਾਂ, ਮੈਂ ਹੁਣ ਨਹੀਂ ਹੱਸਣ ਦੀ, ਬੋਲੋ ਕੀ ਗੱਲ ਹੋ ਗਈ ਆ?
ਨਹੀਂ ਹੋਣੀ ਸ਼ਰਮਿੰਦਗੀ, ਸ਼ਰਮ ਕਰ ਲਾ। ਉਹਦੇ ਮੂੰਹ ਵੱਲ ਵੇਖ, ਨਾ ਕਿਤੇ ਰੋਟੀ ਨਾ ਪਾਣੀ ਉਹਨੇ, ਤੇ ਵੇਖ ਕਿੰਨਾ ਪਰੇਸ਼ਾਨ ਆ ਤੇ ਤੂੰ ਦੰਦੀਆਂ ਕੱਢਣ ਡਈ ਆ।
ਮੰਮੀ ਦੱਸ ਰੋਟੀ
ਮਾਤਾ ਚੁੱਪ ਕਰ।
ਹੈ ਤੈਨੂੰ ਕੋਈ ਲੱਥੀ ਚੜੀ ਉਹਦੀ?
ਰੋਟੀ ਉਹ ਵੇਖੋ ਬਣਾਈ ਮੰਮੀ ਡੱਬੇ 'ਚ।
ਤੇ ਜਦੋਂ ਪਰੇਸ਼ਾਨ ਉਹ ਖਾਊਗਾ ਨਾ ਤੇ ਫਿਰ ਉਹਨੂੰ ਕੀ ਕਰਾਂਗੇ? ਉਹਦੀ ਪਰੇਸ਼ਾਨੀ ਦੂਰ ਕਰ।
ਰੋਟੀ ਨੂੰ ਗੋਲੀ ਮਾਰ, ਮੇਰੀ ਗੱਲ ਸੁਣ ਮਾਤਾ, ਤੂੰ ਨਾ ਰੌਲਾ ਪਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਅੱਛਾ ਦੱਸੋ ਹੋਇਆ ਕੀ ਆ?
ਮੈਨੂੰ ਨਾ 2-2.5 ਲੱਖ ਰੁਪਏ ਦੀ ਲੋੜ ਆ, ਲੈ ਕੇ ਆ।
2 ਲੱਖ ਰੁਪਈਆ? ਉਹ ਮੈਂ ਕਿੱਥੋਂ ਲੈ ਕੇ ਆਵਾਂ ਹੁਣ?
ਜਿਹੜੇ ਤੈਨੂੰ ਮੈਂ ਰੋਜ਼ ਫੜਾਉਣਾ ਵਾ, ਅਲਮਾਰੀ 'ਚ ਸਾਂਭ ਸਾਂਭ ਰੱਖਦੀ ਆ।
ਰਣਜੀਤ, ਉਹ ਅਲਮਾਰੀ 'ਚ ਸਾਂਭੇ ਨਹੀਂ ਆ, ਬੜੀਆਂ ਚੀਜ਼ਾਂ ਘਰ ਦੀਆਂ ਬਣੀਆਂ ਵਾ ਤੇ ਬੜੇ ਹੋਰ ਗੱਲਾਂ ਵਾ ਤੇ ਹੋਰ ਲੈ ਦੱਸ, ਪਰਦੇ ਸਾਰੇ ਨਵੇਂ ਲਾਤੇ ਆ, ਚਾਦਰਾਂ ਸਾਰੀਆਂ ਬ੍ਰਾਂਡ ਦੀਆਂ ਲਿਆਂਦੀਆਂ ਵਾ।
ਚੀਜ਼ਾਂ? ਕਿਹੜੀਆਂ ਚੀਜ਼ਾਂ ਬਣਾ ਲਈਆਂ ਤੂੰ?
ਹੁਣ ਜਿੱਥੋਂ ਮੈਂ ਸੂਟ ਸਟਿਚ ਕਰਾਏ ਆ, ਉੱਥੇ 1300-1300 ਸਵਾਈ ਆ ਇੱਕ ਸੂਟ ਦੀ, ਤੇ ਜੁੱਤੀ ਲਿਆਂਦੀ ਪਰਸੋਂ ਚੌਥ 4200-4300 ਦੀ।
ਮੇਰੀ ਗੱਲ ਸੁਣ, ਆ ਸੁਪਨਿਆਂ ਦੀ ਦੁਨੀਆ 'ਚੋਂ ਬਾਹਰ ਨਿਕਲ, ਮੇਰੀ ਗੱਲ ਸੁਣ, ਅੱਗ ਲਾ ਪਰਦਿਆਂ ਨੂੰ, ਆਹ ਸੂਟਾਂ ਸਾਟਾਂ ਨੂੰ। ਮੇਰੀ ਗੱਲ ਸੁਣ, ਮੈਂ ਪੈਸੇ ਦੇਣੇ ਕਿਸੇ ਦੇ।
ਹਾਏ ਹਾਏ, ਕੀ ਕਿਚ ਕਿਚ ਲਾਈ ਹੁੰਦੀ ਆ। ਅਜੇ ਤੇ ਮੇਰਾ ਇਰਾਦਾ ਵਾ ਵੀ ਗੱਡੀ ਲੈ ਲਈਏ ਕਿਸ਼ਤਾਂ ਤੇ।
ਕਿਚ ਕਿਚ ਨਹੀਂ।
ਪਤਾ ਕੀ ਆ, ਮੇਰੀ ਗੱਲ ਤੇ ਸੁਣੋ ਰਣਜੀਤ, ਲੂ ਬੜੀ ਪੈਂਦੀ ਜੇ ਜਦੋਂ ਜਾਈਦਾ ਆਈਦਾ ਵਾ ਨਾ, ਬਹੁਤ ਧੁੱਪ ਹੁੰਦੀ ਆ। ਉਹ ਮੇਰੇ ਨਾਲ ਦੀਆਂ ਸਭ ਗੱਡੀ ਤੇ ਹੁੰਦੀਆਂ ਵਾ। ਮੈਂ ਤੇ ਅਜੇ ਆਹ ਸੋਚਣ ਡਈ ਆ, ਇੱਕ ਮੈਂ ਐਨਕ ਲਿਆਉਣੀ ਆ।
ਮੇਰੀ ਗੱਲ ਸੁਣ, ਮੇਰੀ ਜਾਨ ਤੰਗ ਕੀਤੀ ਪੈਸੇ ਲੈਣ ਵਾਲਿਆਂ ਨੇ, ਠੀਕ ਆ? ਤੇ ਮੇਰੀ ਸ਼ਕਲ ਵੱਲ ਵੇਖ ਤੂੰ ਪਹਿਲਾਂ, ਮੈਂ ਕਿੰਨੀ ਟੈਨਸ਼ਨ 'ਚ ਆ।
ਮੈਂ ਪੈਸੇ ਦੇਣੇ, ਪੈਸਿਆਂ ਦੀ ਗੱਲ ਕਰਨ ਦਿਆ ਵਾਂ, ਪੈਸਿਆਂ ਦਾ ਇੰਤਜ਼ਾਮ ਕਰਕੇ ਦੇ ਮੈਨੂੰ।
ਭਰਾਵਾ, ਉਹ ਤੇ ਅਜੇ ਗੱਡੀਆਂ ਮੰਗਣ ਡਈ ਆ, ਉਹਨੂੰ ਤੇ ਤੇਰੀ ਫਿਕਰ ਹੀ ਹੈ ਨਹੀਂ।
ਹੁਣ ਮੈਂ ਕਿੱਥੋਂ ਦਵਾਂ ਦੱਸ?
ਮਾਤਾ, ਤੂੰ ਚੁੱਕਣਾ ਨਾ ਦਿਆ ਕਰ। ਮੈਂ ਤੈਨੂੰ ਇੱਕ ਗੱਲ ਦੱਸਾਂ, ਕਿਹਦੇ ਲਈ ਫਿਕਰ? ਮੇਰਾ ਘਰ ਵਾਲਾ ਵਾ ਉਹ, ਮੈਨੂੰ ਕਿਉਂ ਨਹੀਂ ਫਿਕਰ ਦੱਸ? ਤੂੰ ਤੇ ਐਵੇਂ ਬਸ ਪੰਪੀ ਭਰਦੀ ਰਹਿੰਦੀ ਲਾਗੇ ਬੈਠੀ।
ਪੰਪ ਨਹੀਂ ਭਰਦੀ ਆ, ਪਰਦਿਆਂ ਦੀ ਜ਼ਰੂਰਤ ਹੀ ਆ, ਗੱਦਿਆਂ ਦੀ ਜ਼ਰੂਰਤ ਹੀ।
ਨਾ, ਜ਼ਰੂਰਤ ਨਹੀਂ। ਅੰਤਰੇ ਪਤਾ ਨਹੀਂ ਸੰਨ 47 ਦੀਆਂ ਚੀਜ਼ਾਂ ਰੱਖੀਆਂ ਵਾ। ਜਿਹੜੀਆਂ ਚੀਜ਼ਾਂ ਬਾਹਰ ਸੁੱਟਣ ਵਾਲੀਆਂ ਸੀ ਨਾ ਪਿੱਛੇ, ਆ ਪਲਾਟ ਖਾਲੀ ਆ, ਉੱਥੇ ਸੁੱਟਣ ਵਾਲੀਆਂ, ਉਹ ਘਰ ਰੱਖੀਆਂ ਤੁਸੀਂ। ਇੱਕ ਭਾਂਡਾ ਨਹੀਂ ਸੀ ਤੁਹਾਡੇ ਘਰ।
ਹੁਣ ਉਹ ਦੇ ਦੇ।
6-7 ਹਜ਼ਾਰ ਦੇ ਮੈਂ ਭਾਂਡੇ ਲਿਆਈ ਆ, ਸਭ ਪਤੀਲੇ ਕੜਾਹੀਆਂ ਨਵੇਂ।
ਹੁਣ ਪਤਾ ਕੀ ਕਰ, ਜਿੰਨੇ ਪਤੀਲੇ ਕੜਾਹੀਆਂ ਨਾ ਇਹਨੂੰ ਬੋਰੇ 'ਚ ਪਾ ਕੇ ਦੇ ਦੇ, ਉੱਥੇ ਕਿਸ਼ਤ ਦੇ ਦੇ। ਤੈਨੂੰ ਨਹੀਂ ਸ਼ਰਮ ਆਉਣੀ?
ਸਹੀ ਕਹਿੰਦੀ ਉਹ, ਉਹਨਾਂ ਨੂੰ ਮੈਂ ਕੀ ਕਰਾਂ?
ਯਾਰ, ਹੁਣ ਮੈਨੂੰ ਦੱਸੋ ਵੀ ਹੋਇਆ ਕੀ ਆ, ਕੀ ਕਹਿਣਾ ਚਾਹੁੰਦੇ ਜੇ, ਕਾਹਦੇ ਲਈ ਤੁਹਾਨੂੰ ਪੈਸਿਆਂ ਦੀ ਲੋੜ ਆ? ਮੈਨੂੰ ਖੁੱਲ ਕੇ ਦੱਸੋ, ਕੀ ਕਲਪੀ ਜਾਣ ਡੇ ਜੇ ਮਾਂ ਪੁੱਤ? ਇੱਕ ਤੇ ਆ ਗੱਲ ਨਹੀਂ ਸੁਣਨ ਦਿੰਦੇ। ਬੋਲੋ।
ਮੇਰੀ ਗੱਲ ਸੁਣ, ਜਿਹੜਾ ਕੰਮ ਤੋਰਿਆ ਨਾ, ਤੈਨੂੰ ਪਤਾ ਵਾ, ਉੱਥੇ ਮੈਂ ਕਿਸ਼ਤਾਂ ਦੇਣੀਆਂ ਵਾ। ਉਹ ਕਿਸ਼ਤਾਂ ਟੁੱਟ ਟੁੱਟ ਕੇ ਕਿੰਨੇ ਪੈਸੇ ਬਣ ਗਏ ਮੇਰੇ? 2-2.5 ਲੱਖ ਰੁਪਈਆ, ਤੇ ਬਾਕੀ ਜਿਹੜੇ ਤੂੰ ਹੋਰ ਵੀ ਪੈਸੇ ਲਿਆ ਕੇ ਦਿੱਤੇ ਸੀ ਕੰਮ ਲਈ।
ਰਣਜੀਤ, ਏਡੀ ਛੋਟੀ ਜਿਹੀ ਗੱਲ ਵਾਸਤੇ ਤੁਸੀਂ ਇੰਨਾ ਕਲਪਣ ਦੇ ਹੋ, ਜਿੱਦਾਂ ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਹੁੰਦਾ, ਕੀ ਲੜ ਗਿਆ। ਆਹ ਕਿੱਡੀ ਕੁ ਗੱਲ ਆ ਭਲਾ?
2-2.5 ਲੱਖ ਰੁਪਈਆ ਤੇਰੇ ਲਈ ਕੁਛ ਨਹੀਂ ਆ?
ਕੀ ਆ 2-2.5 ਲੱਖ ਮੇਰੇ ਵਾਸਤੇ?
ਅੱਛਾ।
5 ਲੱਖ ਹੈਗਾ ਮੇਰੇ ਕੋਲ।
5 ਲੱਖ?
ਮੈਂ ਪਤਾ ਨਹੀਂ ਕਿੱਡੀ ਕੁ ਗੱਲ ਆ। ਆ ਮਾਤਾ ਨੇ ਤੇ ਐ ਹੱਥ ਚੁੱਕੀ, ਪਤਾ ਨਹੀਂ ਕਿਹੜੀ ਛੱਤ ਡਿੱਗ ਪਈ ਇਹਦੀ।
ਮਾਤਾ, ਐਵੇਂ ਕੰਨ ਭਰੀ ਜਾਨੀ ਤੂੰ ਮੇਰੇ ਬਿਨਾਂ ਗੱਲ ਤੋਂ, ਉੱਥੇ ਖਰਚਾ ਕਰਤਾ, ਇੱਥੇ ਖਰਚਾ ਕਰਤਾ। ਉਹਨੇ ਤਾਂ ਸਾਂਭੇ, ਐਡੀ ਸਿਆਣੀ ਉਹ ਵੀ।
ਚੱਲ ਚੰਗਾ ਵਾ, 5 ਲੱਖ ਧੀਏ, ਚੱਲ ਲਿਆ ਆਪਾਂ ਕਿਸ਼ਤ ਲਾਈਏ, ਆਪਣੇ ਮੁੰਡੇ ਦੀ ਵੀ ਜਾਨ ਸੌਖੀ ਹੋਵੇ।
ਹੋਰ?
ਆਪਾਂ ਕਿਹੜੀ ਗੱਲੋਂ ਲੜਦੇ, ਮੇਰੀ ਤੇ ਧੀ ਬੜੀ ਸਿਆਣੀ ਆ।
ਤੇ ਹੋਰ ਕੀ ਆ, ਸੱਸ ਨਾਲੋਂ ਕਿਤੇ ਨੂੰਹ ਸਿਆਣੀ ਆ, ਭਾਵੇਂ ਮਾਤਾ ਘਰ ਘਰ ਭੰਡੀ ਕਰਦੀ ਫਿਰ, ਤੇਰੀ ਵਰਗੀ ਨੂੰਹ, ਤੇਰੀ ਨੂੰਹ ਵਰਗੀ ਨੂੰਹ ਨਹੀਂ ਕਿਤੇ ਹੈਗੀ।
ਮੈਂ ਕਦੋਂ ਨਹੀਂ ਪਤਾ ਹੈਗੀ, ਮੈਂ ਤੇ ਆਖਿਆ ਸਿਆਣੀ ਬੜੀ, ਉਹਨੇ ਤੇ ਜੋੜੇ ਸਗੋਂ।
ਹਾਂ, ਤੂੰ ਤੇ ਪੰਪ ਬਥੇਰਾ ਭਰਦੀ ਰਹੀ ਆ, ਪਰ ਮੈਂ ਜੋੜੇ ਆ।
ਤੁਸੀਂ ਆਪਣਾ ਰਾਮ ਰੌਲਾ ਨਾ ਪਾਓ, ਮੇਰੀ ਗੱਲ ਸੁਣੋ। ਚੱਲ ਠੀਕ ਹੈ, ਜਾ ਸ਼ੇਰ ਬਣ, ਮੇਰੀ ਗੱਲ ਸੁਣ, ਮਿੰਟ ਮਾਰ, ਜਾ ਲਿਆ 5 ਲੱਖ ਰੁਪਈਆ। ਕਿੱਥੇ ਘਰੇ ਪਏ ਹੈਗੇ, ਬੈਂਕ 'ਚ ਲਿਆਉਣੇ ਪੈਣਗੇ?
ਇੰਨੀ ਕਾਹਲੀ ਕਾਹਤੋਂ ਕਰਨ ਦੇ ਜੇ?
ਹਾਂ।
ਪਾਣੀ ਧਾਣੀ ਪੀ ਲਓ ਪਹਿਲੇ, ਸਵੇਰ ਦੀ ਰੋਟੀ ਖਾਧੀ ਆ, ਉਹ ਖਾ ਲਓ ਜਾ ਕੇ। ਆਪਣੇ ਕੋਲੇ ਹੀ ਆ 5 ਲੱਖ।
ਆਪਣੇ ਕੋਲ ਹੀ ਆ?
ਤੇ ਹੋਰ।
ਲੈ ਫਿਰ।
ਮੈਂ ਗੁਰਪ੍ਰੀਤ ਨੂੰ ਕਰਦੀ ਆ ਫੋਨ।
ਹਾਂ।
ਹੁਣੇ 5 ਲੱਖ ਰੁਪਈਆ ਆ ਜਾਣਾ, ਜਿੱਥੇ ਮਰਜ਼ੀ ਦੋ ਮੇਰੇ ਵੱਲੋਂ।
ਅੱਛਾ, ਉਹਨੂੰ ਫੜਾਏ ਆ?
ਤੇ ਹੋਰ, ਮੈਂ ਤੇ ਆ ਥੋੜੇ ਥੋੜੇ ਉਤਲੇ ਪੁਤਲੇ ਜਿਹੜੇ ਪੈਸੇ ਹੁੰਦੇ, ਉਹਨਾਂ ਨਾਲ ਸ਼ਾਨ ਸ਼ੌਕਤ ਕਰਦੀ ਫਿਰਦੀ। ਮੈਂ ਸਾਰਾ ਕੁਝ ਆਪਣੀ ਜਗ੍ਹਾ ਰੱਖਿਆ ਵਾ, ਐਡੀ ਨਹੀਂ ਗੱਲ ਹੈ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ।
ਲੈ।
ਇਹਦੀ ਕਿਹੜੀ ਗੱਲ ਤੇ ਐਵੇਂ ਡਈ ਜਾਂਦੀ।
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਆ।
ਚੱਲ ਕੋਈ ਨਹੀਂ, ਲਿਆ ਲਿਆ ਤੂੰ। ਚੱਲ ਪੁੱਤ, ਤੇਰੀ ਪਰੇਸ਼ਾਨੀ ਵੀ ਦੂਰ ਹੋ ਗਈ।
ਤੇ ਹੋਰ, ਜਿੱਥੇ ਮੈਂ ਪੰਜ ਰੋਟੀਆਂ ਖਾਣੀਆਂ, ਹੁਣ ਸੱਤ ਖਾਊਂਗਾ ਮੈਂ।
ਮੈਂ ਤੇ ਆਖਾਂ ਅੱਧੀ ਕਮਲੀ ਆ, ਪਰ ਇਹ ਤੇ ਵਾਹਵਾ ਹੀ ਸਿਆਣੀ ਨਿਕਲੀ, ਇਹਨੇ ਤੇ ਵਾਹਵਾ ਪੈਸੇ ਜੋੜੇ ਈ।
ਚਲ ਵਧੀਆ ਮਾਤਾ, ਟੈਨਸ਼ਨ ਖਤਮ ਹੋਈ ਮੇਰੀ। ਆ ਵੇਖ ਲੈ ਮਾਤਾ, ਜਿਹੜਾ ਤੂੰ ਬਾਰ-ਬਾਰ ਇੱਕੋ ਗੱਲ ਕਹਿੰਦੀ ਰਹਿੰਦੀ ਆ, ਗੁਰਪ੍ਰੀਤ ਨੇ ਘਰ ਦਾ ਬੇੜਾ ਗਰਕ ਕੀਤਾ, ਏਦਾਂ ਕਰਦੀ ਆ ਤੇ ਉਦਾਂ ਕਰਦੀ ਆ। ਹੈਂ, ਮੇਰੀ ਘਰ ਵਾਲੀ ਵੀ ਸਿਆਣੀ ਹੂੰ ਤੇ ਗੁਰਪ੍ਰੀਤ ਵੀ ਸਿਆਣੀ ਹੂੰ। ਇਹਨਾਂ ਨੇ ਕੋਈ ਨਾ ਕੋਈ ਪੈਸੇ ਸਾਂਭੇ ਆ। ਮੇਰੇ ਤੋਂ ਨਹੀਂ ਹਲੇ ਤੱਕ ਇੰਨੇ ਕੁ ਪੈਸੇ ਜਮ੍ਹਾਂ ਹੋਏ ਜਿੰਨੇ ਇਹਨੇ ਕਰ ਲਏ, ਵੇਖ ਲਾ।
5 ਲੱਖ ਰੁਪਈਆ ਕਿਤੇ ਥੋੜਾ ਹੁੰਦਾ ਕਿਤੇ?
ਚੱਲ ਤੁਹਾਡੀ ਪਰੇਸ਼ਾਨੀ ਦੂਰ ਹੋ ਗਈ ਤੇ ਪੁੱਤ ਮੈਂ ਵੀ ਸੌਖੀ ਹੋ ਗਈ।
ਉਹ ਤੂੰ ਨਾ ਐਵੇਂ ਬੋਲੀ ਜਾਇਆ ਕਰ।
ਨਹੀਂ, ਹੁਣ ਨਹੀਂ ਮੈਂ ਬੋਲਦੀ। ਮੈਨੂੰ ਤੇ ਸਗੋਂ ਚਾਅ ਹੀ ਬੜਾ ਵੀ ਮੇਰੀ ਨੂੰਹ ਪੈਸੇ ਲਿਆਊਗੀ ਤੇ ਅਰਮਾਨ ਨਾਲ ਤੇਰੇ ਸਿਰ ਤੋਂ ਕਰਜ਼ਾ ਲੱਥੂ ਪੁੱਤ।
ਹੋਰ।
ਮਾਵਾਂ ਕਿਤੇ ਮਾੜਾ ਸੋਚਦੀਆਂ ਧੀਆਂ ਪੁੱਤਾਂ ਦਾ? ਚੱਲ ਉਹ ਤੇ ਮੈਂ ਕਿਸੇ ਵੇਲੇ ਆਖ ਦੇਣੀ ਵੀ ਝੱਲੀ ਜੀ ਹੈਗੀ ਆ, ਕੀ ਪਤਾ ਇਹ ਨਾ ਹੋਵੇ ਕੋਈ ਪੈਸਾ ਸਭ ਉਜਾੜ ਜੂੜ ਕੇ ਤੇ ਤੁਰੀ ਫਿਰੇ ਤੇ ਮੁੜ ਕੇ ਤੈਨੂੰ ਹੱਸ ਕੇ ਵਿਖਾ ਦੇ।
ਮੈਂ ਗੱਲ ਦੱਸਾਂ, ਸਵੇਰ ਦਾ ਫਿਕਰ ਮੈਨੂੰ ਵੀ ਇਹੋ ਲੱਗਾ ਸੀ, ਪਰ ਇੱਕੇ ਦਮ ਜਿਹੜਾ ਤੂੰ ਕਿਹਾ ਨਾ ਮੈਨੂੰ 5 ਲੱਖ ਲੈ ਆ, ਸੱਚੀ ਤਰ੍ਹਾਂ ਨਾ ਮੇਰੀ ਤੇ ਫਿਕਰ ਹੀ ਮੁੱਕ ਗਈ ਓ।
ਚੱਲ ਰੋਟੀ ਰਾਟੀ ਖਾ, ਉਹ ਪੈਸੇ ਲੈਣ ਚੱਲੀ ਆ।
ਕੋਈ ਗੱਲ ਹੀ ਨਹੀਂ ਤੇ।
ਸਗੋਂ ਅਰਮਾਨ ਨਾਲ।
ਹਾਂ। ਓ Shammi, ਲੈ ਆ, ਇੰਨਾ ਟਾਈਮ ਦੇਣੇ ਪੈਸੇ ਬੰਦੇ ਦੇ। ਮੈਂ ਗਿਣ ਗੁਣ ਲਊਂਗਾ ਆਪੇ, ਹੁਣ ਗਿਣ ਲੱਗ ਪਈ ਹੋਣੀ ਅਲਮਾਰੀ ਚ ਹੁਣ। ਲਿਆ ਦੇ ਪੈਸੇ ਕੱਢ ਵਿੱਚੋਂ।
ਪੈਸੇ ਇਹਦੇ 'ਚ ਥੋੜੀ ਆ ਰਣਜੀਤ।
ਹਾਂ।
ਪੈਸੇ ਤੇ ਗੁਰਪ੍ਰੀਤ ਵੱਲ ਲੈਣ ਚੱਲੀ ਆ ਮੈਂ। ਆਪਾਂ ਕਿੱਟੀ ਨਹੀਂ ਪਾਈ 5 ਲੱਖ ਦੀ, ਪਤਾ ਨਾ ਤੁਹਾਨੂੰ, ਜਿਹੜਾ ਝਿੜਕਾਂ ਖਾ ਖਾ ਕੇ ਤੇ ਉਧਰ ਪੈਸੇ ਦਿੰਦੀ ਰਹੀ ਆ।
ਮੈਂ ਸੋਚਿਆ ਘਰੇ ਤੇਰੇ ਕੋਲ।
ਘਰ ਮੈਂ ਖਾਨ ਖੋਦੀ ਆ? ਉੱਥੋਂ 5 ਲੱਖ ਲੈਣ ਚੱਲੀ ਆ, ਕਿੱਟੀ ਦਾ ਜਮਾ ਆਇਆ ਵਾ।
ਹੈਗੇ ਹੈ ਨਾ।
ਹੋਰ ਲੈ।
ਚੱਲ ਮੇਰੀ ਗੱਲ ਸੁਣ, ਮੈਂ ਵੀ ਚੱਲਾਂ ਤੇਰੇ ਨਾਲ?
ਤੁਹਾਡੀ ਜਨਾਨੀ ਪਤਾ ਕਿੱਡੀ ਸਿਆਣੀ ਆ।
ਮੈਂ ਵੀ ਚੱਲਾਂ?
ਤੁਸੀਂ ਕੀ ਕਰਨਾ ਦੱਸ? ਤੁਸੀਂ ਘਰ ਮਾਤਾ ਦੀਆਂ ਮਿੱਠੀਆਂ ਫਿੱਕੀਆਂ ਹੋਰ ਚਾਰ ਸੁਣ ਲਓ, ਉਹਦਾ ਪਾ ਖੂਨ ਵੱਧ ਜੂਗਾ ਤੁਹਾਡੇ ਨਾਲ ਗੱਲਾਂ ਕਰਕੇ।
ਚੱਲ ਮੇਰੀ ਗੱਲ ਸੁਣ, ਜ਼ਿਆਦਾ ਗੱਲਾਂ ਨਾ ਕਰ, ਤੂੰ ਪੈਸੇ ਜਾ ਲੈ ਕੇ ਆ, ਠੀਕ ਆ? ਮੈਂ ਜਰਾ ਰੋਟੀ ਰੂਟੀ ਖਾ ਲਾਂ।
ਚੰਗਾ, ਖਾਓ ਰੋਟੀ, ਰੱਜ ਕੇ ਖਾਓ, ਰੱਜ ਕੇ।
ਹਾਂ, ਪੈਸੇ ਫੜੀ ਆ।
ਠੀਕ ਆ। ਨਾਲੇ ਮੇਰੀ ਗੱਲ ਸੁਣੋ। ਵੇਖ ਲਓ, ਉਹੋ ਹੀ ਤੁਹਾਡੀ ਮਾਂ ਵਾ ਜਿਹੜੀ ਛੱਤੀ ਛੱਤੀ ਗੱਲਾਂ ਕਰਦੀ ਸੀ ਮੈਨੂੰ, ਇਹਨੇ ਤੈਨੂੰ ਬਰਬਾਦ ਕਰ ਦੇਣਾ, ਇਹ ਤੈਨੂੰ ਖਾ ਗਈ, ਇਹਦੇ ਚੱਟੇ ਰੁੱਖ ਨਹੀਂ ਹਰੇ ਹੁੰਦੇ, ਪਤਾ ਨਹੀਂ ਕਿਹੜੇ ਕਿਹੜੇ ਖਾਣ ਬੋਲਦੀ ਸੀ, ਜਿੱਦਾਂ ਸੰਨ 47 ਦੀ ਹੋਵੇ। ਤੇ ਅੱਜ ਵੇਖ, ਸਿਫਤਾਂ ਦੇ ਪੁਲ ਬੰਨ੍ਹਣ ਡਈ ਨਾ, ਮੇਰੀ ਨੂੰਹ ਵਰਗੀ ਤੇ ਨੂੰਹ ਨਹੀਂ ਆ। ਰਣਜੀਤ, ਉਹਨੇ ਰੱਖੇ ਆ, ਤੈਨੂੰ ਦਿੰਦੀ ਲਿਆ ਕੇ। ਤੂੰ ਨਾ ਰੋਟੀ ਰੂਟੀ ਖਾ ਰੱਜ ਕੇ। ਕਿਉਂ?
ਤੇ ਹੋਰ ਜਾਨ ਮੇਰੀ ਤੰਗ ਕੀਤੀ ਹੁੰਦੀ ਹੈ ਪਤਾ, ਤੇਰੇ ਬਾਰੇ ਗੱਲਾਂ ਕਰ ਕਰ ਕੇ।
ਹਾਂ, ਮੰਨਦੇ ਜੇ ਜਨਾਨੀ ਆਪਣੀ ਨੂੰ?
ਮੈਂ ਸੋਚਦਾ ਨਾ ਵੀ ਇਦਾਂ ਹੀ ਨਾ ਹੋ ਜਾਏ ਕਿਤੇ, ਸੱਚੀ ਮੈਂ ਡਰਦਾ ਰਹਿਣਾ, ਪਰ ਨਹੀਂ, ਤੂੰ ਮੂੰਹ ਬੰਦ ਕਰਾਤਾ।
ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ, ਤੁਸੀਂ ਮੇਰੇ ਮਗਰ ਲੱਗ ਕੇ ਚੱਲੋ, ਕਿੱਥੋਂ ਤੁਹਾਨੂੰ ਮੈਂ ਕਿੱਥੇ ਪਹੁੰਚਾਤਾ, ਵੇਖ ਲਓ, ਹੈਂ?
ਹਾਂ।
ਅੱਜ ਅਸੀਂ ਸਟੈਂਡਰਡ ਦੇ ਲੋਕ ਹੋ ਗਏ ਆ।
ਸਹੀ ਗੱਲ ਆ।
ਕਿੱਥੇ ਅਸੀਂ ਐਵੇਂ ਤੁਰੇ ਫਿਰਦੇ ਇੱਥੇ ਸਿੱਧੇ ਸਾਦੇ ਜਿਹੇ ਜਟਵੈੜ ਜਿਹੇ ਲੋਕ, ਹੈਂ? ਤੇ ਅੱਜ ਸਟੈਂਡਰਡ ਨਹੀਂ ਮਾਣ ਹੈਗਾ ਸਾਡਾ, ਕਿ ਨਹੀਂ?
ਸਹੀ ਗੱਲ। ਮੈਂ ਪਤਾ, ਮੈਂ ਤੇ ਐਵੇਂ 1.5-2 ਲੱਖ ਰੁਪਏ ਦੇ ਪਿੱਛੇ ਪਿਆ, ਮੈਂ ਕਿਹਾ ਕੋਈ ਗੱਲ ਨਹੀਂ ਹੈ, ਮੈਨੂੰ ਕੀ ਪਤਾ 5 ਲੱਖ ਪਿਆ, ਗੱਲ ਹੀ ਕੋਈ ਨਹੀਂ ਹੈ।
ਤੁਸੀਂ ਤੇ ਸ਼ਦਾਈ ਹੋਏ ਫਿਰਨ ਡਏ ਜੇ, ਤੁਸੀਂ 1.5 ਲੱਖ ਦੀ ਪਰਵਾਹ ਕਰਨ ਡਏ। ਇੱਥੇ ਜੱਟੀ ਨੇ 5 ਲੱਖ ਸਾਂਭਿਆ ਵਾ, ਗੱਲ ਹੀ ਕੋਈ ਨਹੀਂ ਆ।
ਜਾ ਫਿਰ ਲੈ ਕੇ ਆ।
ਤੇ ਗਾਂਹ ਆਪਾਂ ਫੇਰ ਕਿੱਟੀ ਪਾਉਣੀ ਜੇ, ਸੁਣ ਲਈ ਗੱਲ?
ਠੀਕ ਆ।
ਹਾਂ, ਗਾਂਹ ਹੁਣ ਆਪਾਂ 7 ਲੱਖ ਦੀ ਸਿੱਧੀ ਕਿੱਟੀ ਪਾਉਣੀ ਆ। ਤੇ ਜਿਹੜੇ ਮੈਂ ਘਰ
ਬੰਦਿਆਂ ਦੀ ਨਹੀਂ ਕਿੱਟੀ ਪੈਂਦੀ? ਮੈਂ ਵੀ ਪਵਾ ਲਾਂ ਮੇਰਾ ਦਾ, ਜੇ ਇੰਨੇ ਪੈਸੇ ਬਚਦੇ ਆ ਤੇ।
ਦੱਸ, ਮੈਂ ਜੋ ਹੈਗੀ ਆ, ਤੁਹਾਨੂੰ ਕੀ ਲੋੜ ਇਹਨਾਂ ਕੰਮਾਂ 'ਚ ਪੈਣ ਦੀ? ਮੇਰੀ ਧਿਆਨ, ਤੁਸੀਂ ਆਪਣੇ ਜਿਹੜੇ ਕੰਮ ਸਾਂਭਣ ਡੇ ਜੇ ਨਾ, ਉਹ ਸਾਂਭੋ।
ਹਾਂ।
ਦੂਜੀ ਗੱਲ ਮੇਰੀ ਇਹ ਸੁਣੋ ਵੀ ਜਿਹੜੀਆਂ ਮੈਂ ਘਰ 'ਚ ਚੀਜ਼ਾਂ ਬਣਾਉਂਦੀ ਹੁੰਨੀ ਆ, ਘਰ ਖਰਚੇ ਕਰਦੀ ਹੁੰਨੀ ਆ, ਉਹਦੇ ਤੋਂ ਨਾ ਮੈਨੂੰ ਰੋਕਿਆ ਕਰੋ।
ਨਹੀਂ, ਨਹੀਂ, ਮੈਂ ਨਹੀਂ ਰੋਕਦਾ ਹੁਣ।
ਹਾਂ, ਐਰਕਾਂ ਮੈਂ ਕਿੱਟੀ ਤੇ ਨਾ ਉਹ ਸ਼ਰਟ ਪਾ ਕੇ ਜਾਣੀ ਜਿਹਦੀ 1300 ਸਵਾਈ ਦਿੱਤੀ, ਤੇ ਮਾਤਾ ਨੇ ਗਾਲਾਂ ਕੱਢਣੀਆਂ, ਤੁਸੀਂ ਨਹੀਂ ਜੇ ਕੂਣਾ, ਚੰਗਾ?
ਨਾ, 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 ਕੋਈ ਗੱਲ ਹੀ ਨਹੀਂ ਹੈ।
ਠੀਕ ਹੈ।
Shammi, ਮੇਰੀ ਗੱਲ ਸੁਣ, ਉਹ ਜਿਹੜਾ ਨਾਲੇ ATM 'ਚ 20,000 ਰੁਪਈਆ ਪਿਆ ਸੀ, ਉਹ ਕਿੱਥੇ ਸੀ?
ਓਹੋ, ਵੀ ਇਹਨੂੰ ਕੀ ਕਰਨਾ ਉਹ?
ਕੀ ਉਹ?
ਸਮਝੇ ਨਹੀਂ?
ਸਮਝ ਗਿਆ, ਸਮਝ ਗਿਆ, ਸਮਝ ਗਿਆ, ਜਾ।
ਹਾਂ, ਤੁਹਾਨੂੰ ਵੱਡੀ ਰਕਮ ਦਿੰਨੇ।
ਪਤਾ ਨਹੀਂ ਕੀ ਉਹ ਕਰ ਗਈ। ਚੱਲ ਕੋਈ ਨਹੀਂ, 5 ਲੱਖ ਤੇ ਆਉਣ ਲੱਗਾ ਨਾ।
ਹੈਲੋ। ਹਾਂਜੀ, ਹਾਂਜੀ।
ਹਾਂ ਨਿਰਮਲ।
ਹਾਂਜੀ।
ਕੀ ਕਰਦੀ ਆ?
ਕੁਛ ਨਹੀਂ, ਬਸ ਮੈਂ ਬੁਟੀਕ ਤੇ ਜਾਣ ਨੂੰ ਤਿਆਰ ਹੁੰਦੀ ਪਈ ਸੀ।
ਅੱਛਾ, ਮੇਰੀ ਗੱਲ ਸੁਣ, ਜਿਹੜੇ ਮੈਂ ਕੱਲ੍ਹ ਪੈਸੇ ਫੜਾਏ ਨਾ ਤੈਨੂੰ, ਰੱਖਣਾ ਤੂੰ।
ਹਾਂਜੀ। ਹਾਂ, ਹਾਂ।
ਉਹ ਲੈ ਆ, ਉਹ ਮੈਨੂੰ ਚਾਹੀਦੇ ਆ, ਮੈਂ ਦੇਣੇ ਕਿਸੇ ਨੂੰ।
ਦੇਣੇ?
ਹੋਟਲ ਲਿਆ ਔਰ ਬਾਬਾ ਜੀ ਕਿਰਪਾ ਹੋਈ ਆਪਣੇ ਤੇ, ਇੱਕ ਹੋਟਲ ਲਿਆ ਨਵਾਂ।
ਅੱਛਾ, ਅੱਛਾ, ਬਣ ਗਈ ਗੱਲ?
ਹਾਂ, ਹਾਂ, ਬਣ ਗਈ।
ਚਲੋ ਕੋਈ ਨਹੀਂ, ਫਿਰ ਮੈਂ ਬੁਟੀਕ ਤੇ ਨਹੀਂ ਜਾਂਦੀ, ਤੁਹਾਨੂੰ ਪੈਸੇ ਫੜਾ ਦਿੰਨੀ ਆਣ ਕੇ।
ਹਾਂ, ਚੱਲ ਲੈ ਆ, ਲੈ ਆ, ਜਲਦੀ ਲੈ ਆ।
ਠੀਕ ਹੈ। ਚਲੋ, ਸ਼ੁਕਰ ਆ ਬਾਬਾ ਜੀ ਦਾ। ਚਲੋ, ਇਹ ਵੀ ਗੱਲ ਬਣ ਗਈ। ਚਲੋ, ਹੁਣ ਦਿਨ ਮੁੜਨ ਡਏ ਆ, ਪਰਮਾਤਮਾ ਦੀ ਮਿਹਰ ਹੋਣ ਡਈ ਆ ਬੜੀ। ਮੰਮੀ ਜੀ, ਮੰਮੀ ਜੀ।
ਹਾਂ, ਬਸ ਹੋ ਗਈ ਤਿਆਰ ਮੈਂ, ਹੋ ਗਈ ਤਿਆਰ ਬਸ।
ਤਿਆਰ ਤੇ ਹੋ ਗਏ ਹੋ, ਆਪਾਂ ਬੁਟੀਕ ਨਹੀਂ ਜਾਣਾ?
ਬੁਟੀਕ ਨਹੀਂ ਜਾਣਾ?
ਹਾਂਜੀ।
ਉਹ ਕਿਉਂ?
ਉਹ ਮੰਮੀ, ਇਹਨਾਂ ਦਾ ਫੋਨ ਆਇਆ ਸੀ।
ਹਾਂ।
ਜਿਹੜੀ ਗੱਲ ਨਹੀਂ ਕਰਨ ਡਏ, ਹੋਟਲ ਵੇਖਣ ਡਏ ਆ।
ਬਹਿ ਜਾ, ਬਹਿ ਜਾ ਪਹਿਲਾਂ, ਹਾਂ।
ਤੇ ਉਹ ਕਹਿੰਦੇ ਗੱਲ ਬਣ ਗਈ ਆ ਤੇ ਪੈਸੇ ਲੈ ਕੇ ਆ, ਦੇਣੇ ਆ।
ਰਾਜੂ ਨੇ ਹੋਟਲ ਲੈ ਲਿਆ?
ਹਾਂਜੀ ਮੰਮੀ।
ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਸ਼ੁਕਰ ਹੈ। ਵੇਖ ਲਾ ਵਿਮਲ, ਬਾਬਾ ਜੀ ਨੇ ਕਿੰਨੀ ਕਿਰਪਾ ਕੀਤੀ ਹੈ।
ਹਾਂ ਮੰਮੀ।
ਘਰ ਵੀ ਆਪਾਂ ਆਪਣਾ ਲੈ ਲਿਆ ਹੁਣ। ਹੈਗਾ ਤੇ ਉਹ ਵੀ ਸੀ, ਆ ਹੁਣ ਨਵਾਂ ਘਰ ਲੈ ਲਿਆ ਤੇ ਅੱਜ ਬਾਬਾ ਜੀ ਨੇ ਸਾਨੂੰ ਹੋਟਲ ਵੀ ਦਵਾਤਾ।
ਉਹੀ ਨਾ ਮੰਮੀ, ਇਹ ਵੀ ਹੁਣ ਇੱਧਰ ਉੱਧਰ ਕੰਮ ਤੇ ਤੁਰੇ ਫਿਰਦੇ ਸੀ, ਹੁਣ ਆਰਾਮ ਨਾਲ ਆਪਣਾ ਹੋਟਲ ਸਾਂਭਣਗੇ। ਨਾਲੇ ਸਾਡੇ ਜਿਹੜੇ ਸਾਨੂੰ ਗੱਲਾਂ ਕਰਦੇ ਸੀ ਨਾ, ਉਹਨਾਂ ਦੇ ਵੀ ਜ਼ਬਾਨਾਂ ਬੰਦ ਹੋ ਜਾਣਗੀਆਂ।
ਵੇਖ ਲੈ ਵਿਮਲ, ਇੱਕ ਗੱਲ ਆ, ਪੈਸਾ ਕਿਸ ਤਰ੍ਹਾਂ ਦੀ ਚੀਜ਼ ਹੈ।
ਉਹ ਤੇ ਗੱਲ ਹੈਗੀ ਆ ਮੰਮੀ।
ਪਹਿਲਾਂ ਸਾਡੇ ਕੋਲ ਜਦੋਂ ਪੈਸਾ ਹੈਗਾ ਸੀ, ਉਦੋਂ ਸਾਡੇ ਨਾਲ ਰਿਸ਼ਤੇਦਾਰ ਵੀ ਸੀ। ਫਿਰ ਸਾਡੇ ਕੋਲ ਪੈਸਾ ਚਲੇ ਗਿਆ ਤੇ ਰਿਸ਼ਤੇਦਾਰ ਵੀ ਦੂਰ ਹੋ ਗਏ। ਤੇ ਹੁਣ ਪੱਕੀ ਗੱਲ ਆ, ਹੁਣ ਸਭ ਕੁਝ ਸਹੀ ਹੋ ਗਿਆ ਨਾ, ਤੇ ਹੌਲੀ ਹੌਲੀ ਸਾਰੇ ਰਿਸ਼ਤੇ ਵੀ ਸਹੀ ਹੋ ਜਾਣੇ।
ਹੁਣ ਰਿਸ਼ਤੇਦਾਰ ਹਰ ਚੀਜ਼ ਮੰਮੀ ਪੈਸਾ ਨਾਲ ਹੀ ਆ ਅੱਜ ਕੱਲ੍ਹ। ਭੈਣ ਭਰਾ, ਰਿਸ਼ਤੇਦਾਰ, ਸਭ ਕੁਝ।
ਕਿਸੇ ਸਿਆਣੇ ਨੇ ਨਾ ਕਿਸੇ ਵੇਲੇ ਗੱਲ ਬੜੀ ਵਧੀਆ ਕਹੀ ਸੀ। ਉਹ ਕਹਿੰਦੇ ਆ, ਆਹ ਜਿਹੜਾ ਪੈਸਾ ਹੈ ਨਾ, ਇਹ ਨਾਗਣੀ ਆ, ਇਹ ਡੰਗ ਮਾਰਦੀ ਆ। ਕੋਈ ਆ ਜਿਹੜਾ ਇਹ ਤੋਂ ਬਚਿਆ ਹੋਇਆ, ਨਹੀਂ ਤਾਂ ਪੈਸਿਆਂ ਵਿੱਚ ਬੜੇ ਰਿਸ਼ਤੇ ਖਰਾਬ ਹੋ ਜਾਂਦੇ ਨੇ।
ਤੇ ਵੇਖ ਲਾ, ਆਪਣੇ ਰਿਸ਼ਤੇ ਸਾਰੇ ਵਿਗੜ ਗਏ ਸੀ। ਤੇ ਬਾਕੀ ਇੱਕ ਗੱਲ ਈ, ਸਾਨੂੰ ਉਹ ਗੱਲਾਂ ਭੁੱਲਦੀਆਂ ਨਹੀਂ ਜਿਹੜੀਆਂ ਉਦੋਂ ਉਹਨਾਂ ਨੇ ਉਹ ਗੱਲਾਂ ਕੀਤੀਆਂ ਸੀ।
ਉਹ ਤੇ ਹੈਗਾ ਮੰਮੀ, ਸਾਰੀ ਉਮਰ ਯਾਦ ਰਹਿਣਗੀਆਂ। ਭਾਵੇਂ ਸਹੀ ਵੀ ਹੋ ਜੇ ਪਰਿਵਾਰ, ਭੈਣ ਭਰਾ, ਪਰ ਜਿਹੜੀਆਂ ਗੱਲਾਂ ਉਹਨਾਂ ਦੇ ਮੂੰਹੋਂ ਨਿਕਲੀਆਂ ਵਾ ਨਾ, ਉਹ ਵਾਪਸ ਨਹੀਂ ਜਾਣੀਆਂ।
ਪਰ ਵਿਮਲ, ਸਾਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਮੈਂ ਤਾਂ ਤੈਨੂੰ ਕਿਹਾ ਸੀ ਕਿ ਬੁਲਾਓ ਉਹਨਾਂ ਨੂੰ, ਰੋਟੀ ਤੇ ਇਨਵਾਈਟ ਕਰੀਏ ਉਹਨਾਂ ਨੂੰ, ਵਿਖਾਈਏ ਉਹਨਾਂ ਨੂੰ ਕਿ ਵੇਖੋ, ਤੁਹਾਡੀਆਂ ਦੁਆਵਾਂ ਨਾਲ, ਤੁਹਾਡੇ ਮਿਹਣਿਆਂ ਦੇ ਨਾਲ ਅੱਜ ਸਾਡਾ ਘਰ ਉਹ ਵੀ ਹੈਗਾ ਤੇ ਅੱਜ ਨਵਾਂ ਵੀ ਆਪਾਂ ਘਰ ਲੈ ਲਿਆ।
ਉਹੀ ਨਾ ਮੰਮੀ, ਨਹੀਂ ਤੇ ਲੋਕੀ ਪੁਰਾਣਾ ਘਰ ਵੇਚ ਦਿੰਦੇ ਆ ਦਵਾ ਦਵ ਵੀ ਨਵਾਂ ਲੈ ਲਈਏ, ਪਰ ਸਾਡਾ ਉਹ ਵੀ ਘਰ ਹੈਗਾ ਵਾ ਤੇ ਅਸੀਂ ਨਵਾਂ ਵੀ ਲੈ ਲਿਆ।
ਵਿਮਲ, ਅੱਜ ਜੋ ਕੁਝ ਵੀ ਹੈ ਨਾ ਆਪਾਂ, ਪਰਮਾਤਮਾ ਦੀ ਬਦੌਲਤ ਹੈ ਹੀ ਹੈ। ਤੇਰੇ ਭੈਣ ਭਰਾਵਾਂ ਦੀਆਂ ਮਿਹਣਿਆਂ ਦੀ ਬਦੌਲਤ ਵੀ ਆ ਆਪਾਂ। ਜੇ ਉਹ ਨਾ ਸਾਨੂੰ ਇੰਨੇ ਮਿਹਣੇ ਮਾਰਦੇ, ਨਾ ਸਾਨੂੰ ਉਹਨਾਂ ਦੀਆਂ ਗੱਲਾਂ ਇੰਨੀਆਂ ਖਟਕਦੀਆਂ, ਤੇ ਅੱਜ ਆਪਾਂ ਇਹ ਕੁਝ ਕਰ ਪੈਣਾ ਸੀ?
ਉਹੀ ਨਾ ਮੰਮੀ, ਅਸੀਂ ਉੱਥੇ ਬਸ ਸੂਟ ਸੀਂਦੇ ਹੋਣਾ ਸੀਗਾ, ਉਨੇ ਕੁ ਘਰ 'ਚ ਹੀ।
ਪਰ ਵਿਮਲ, ਇਹਦੇ 'ਚ ਧੰਨਵਾਦ ਤੇਰਾ ਵੀ ਹੈ ਪੁੱਤ, ਜਿੰਨੇ ਤੂੰ ਮਾੜੇ ਹਾਲਾਤਾਂ ਵਿੱਚ ਸਾਡਾ ਸਾਥ ਦਿੱਤਾ, ਸਾਡਾ ਸਾਥ ਛੱਡਿਆ ਨਹੀਂ ਹੈਗਾ। ਤੁਹਾਡੇ ਤਾਂ ਰਿਸ਼ਤੇਦਾਰ ਵੀ ਕਹਿੰਦੇ ਸੀ ਕਿ ਵਿਮਲ, ਛੱਡ ਕੇ ਆ ਜਾ। ਖੁਦ ਤੇਰੀ ਗੁਰਪ੍ਰੀਤ ਭੈਣ ਕਹਿਣ ਡਈ ਸੀ ਕਿ ਰਹਿਣ ਦੇ, ਹੁਣ ਰਾਜੂ ਕੋ ਕੀ ਰਿਹਾ? ਫੈਕਟਰੀ ਸੀ, ਹੁਣ ਤੇ ਅੱਗ ਲੱਗ ਗਈ ਆ, ਕਰਜ਼ਾਈ ਹੋ ਗਿਆ ਰਾਜੂ ਤਾਂ ਪੂਰਾ। ਪਰ ਤੂੰ ਪੁੱਤ ਨਹੀਂ ਗਈ, ਸਾਡਾ ਸਾਥ ਦਿੱਤਾ। ਕਿੰਨੇ ਸਾਲਾਂ ਬਾਅਦ ਮਾਲਕ ਨੇ ਸਾਨੂੰ ਖੁਸ਼ੀਆਂ ਵਿਖਾਈਆਂ। ਪਹਿਲੇ ਵਰਗੇ ਸਾਡੇ ਹਾਲਾਤ ਹੋ ਗਏ, ਬੜੇ ਸੋਹਣੇ ਸਾਡੇ ਹਾਲਾਤ ਹੋ ਗਏ।
ਤੇ ਮੰਮੀ, ਇਹਦੇ ਵਿੱਚ ਤੁਹਾਡਾ ਵੀ ਤੇ ਪੂਰਾ ਯੋਗਦਾਨ ਆ। ਜੇ ਤੁਸੀਂ ਬੁਟੀਕ ਦਾ ਨਾ ਸੋਚਦੇ, ਨਾ ਲੋਨ ਲੈਂਦੇ, ਤੇ ਮੈਂ ਤੇ ਇਹ ਕਦੀ ਸੋਚਿਆ ਹੀ ਨਹੀਂ ਸੀਗਾ। ਮੈਨੂੰ ਤੇ ਬਸ ਇਹੀ ਕਿ ਘਰ ਮੇਰੇ ਸੂਟ ਆਈ ਜਾਣ ਤੇ ਮੈਂ ਸੀ ਜਾਵਾਂ ਤੇ ਸਾਡੇ ਘਰ ਦਾ ਖਰਚਾ ਚੱਲੀ ਜਾਵੇ। ਪਰ ਇਹ ਤੁਹਾਡੀ ਬਦੌਲਤ ਹੀ ਆ ਕਿ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਆ।
ਨਾ ਪੁੱਤ, ਮੇਰੀ ਬਦੌਲਤ ਕਾਹਦੀ? ਰਾਤ ਦਿਨ ਤੂੰ ਇੱਕ ਝਾਕਿਆ। ਰਾਜੂ ਨੇ ਕਿੰਨੀ ਮਿਹਨਤ ਕੀਤੀ। ਮੇਰਾ ਪੁੱਤ ਜਿਹੜਾ ਧੁੱਪੇ ਕਦੀ ਨਿਕਲਦਾ ਨਹੀਂ ਸੀ, ਉਹਨੇ 300-300, 400-400 ਰੁਪਏ ਦੇ ਦਿਹਾੜੀਆਂ ਲਾਈਆਂ, ਫੈਕਟਰੀਆਂ 'ਚ ਰਿਹਾ, ਰਾਤ ਮਾਰਕੀਟ ਦਾ ਜਾ ਕੇ ਚੌਕੀਦਾਰਾ ਕਰਦਾ ਰਿਹਾ। ਪੁੱਤ, ਬੱਚਿਆਂ ਦੀਆਂ ਫੀਸਾਂ ਵੀ ਨੀ ਸਾਡੇ ਕੋਲ ਦਿੱਤੀਆਂ ਜਾਂਦੀਆਂ। ਜਦੋਂ ਬੱਚਿਆਂ ਵੱਲ ਵੇਖੀਦਾ ਹੁੰਦਾ ਸੀ ਨਾ, ਤੇ ਤਰਸ ਆਉਂਦਾ ਹੁੰਦਾ ਸੀ। ਪਰ ਅੱਜ ਉਸ ਵਾਹਿਗੁਰੂ ਦਾ ਸ਼ੁਕਰ ਹੈ ਜਿਹਨੇ ਸਾਰਾ ਕੁਝ ਠੀਕ ਕਰਤਾ।
ਵਿਮਲ, ਹੁਣ ਇੱਕ ਕੰਮ ਹੋਰ ਕਰ ਲੈ ਪੁੱਤ।
ਕੀ ਮੰਮੀ?
ਤੂੰ ਨਾ ਆਪਣੀ ਮੰਮੀ ਨੂੰ ਤੇ ਗੁੱਸਾ ਤਾਂ ਨਾ ਕਰ, ਉਹ ਤਾਂ ਵਿਚਾਰੀ ਦਾ ਕੀ ਕਸੂਰ ਆ? ਤੇਰੇ ਭਰਾ ਭਰਜਾਈ ਉਹਨੂੰ ਆਣ ਦੇਣਗੇ ਤੇ ਉਹ ਆਣਗੇ। ਉਹਨੂੰ ਤਾਂ ਵਿਚਾਰੀ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਮੇਰੀ ਧੀ ਦੀ ਐਡੀ ਵੱਡੀ ਬੁਟੀਕ ਆ, ਮੇਰੀ ਧੀ ਨੇ ਇੰਨਾ ਵਧੀਆ ਘਰ ਲੈ ਲਿਆ। ਆਪਣੇ ਭਰਾ ਨੂੰ, ਆਪਣੀ ਭੈਣ ਨੂੰ, ਸਾਰੇ ਪਰਿਵਾਰ ਨੂੰ ਸੱਦ ਲਾ, ਛੱਡ ਦੇ ਗੁੱਸਾ, ਕੋਈ ਗੱਲ ਨਹੀਂ ਪੁੱਤ।
ਨਹੀਂ ਨਹੀਂ ਮੰਮੀ, ਉਹਨਾਂ ਨੇ ਸੋਚਣਾ ਵਾ ਕਿ ਸਾਨੂੰ ਵਿਖਾਉਣ ਨੂੰ ਤਾਂ ਬੁਲਾਉਂਦੇ ਹੀ ਆ, ਆਪਣੇ ਆਪ ਹੀ ਆਉਣਗੇ। ਹਾਂ, ਮੰਮੀ ਨੂੰ ਮੈਂ ਜ਼ਰੂਰ ਬੁਲਾਉਂਗੀ, ਉਹਨਾਂ ਨੂੰ ਫੋਨ ਕਰਕੇ ਸੱਦੂਗੀ, ਉਹ ਆਪੇ ਕਹਿਣਗੇ ਤੇ ਕੀ ਪਤਾ ਉਹ ਆ ਹੀ ਜਾਣ ਸਾਰੇ ਜਣੇ। ਮੈਂ ਕਿਉਂ ਸੱਦਾਂ?
ਨਹੀਂ ਪੁੱਤ, ਸੱਦ ਤੂੰ, ਨੀਵੀਂ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਪਤਾ ਕਿੰਨੀ ਖੁਸ਼ੀ ਹੋਣੀ ਹੈ, ਬਹੁਤ ਖੁਸ਼ੀ ਹੋਣੀ ਉਹਨਾਂ ਨੂੰ ਕਿ ਸਾਡੀ ਭੈਣ ਫਿਰ ਉਸੇ ਮੁਕਾਮ ਤੇ ਪਹੁੰਚ ਗਈ ਹੈ ਜਿਸ ਮੁਕਾਮ ਤੇ ਸਾਡੇ ਪਹਿਲਾਂ ਸੀ।
ਤੇ ਕੀ ਪਤਾ ਮੰਮੀ, ਉਹਨਾਂ ਨੂੰ ਖੁਸ਼ੀ ਹੋਣੀ ਆ ਕਿ ਉਹਨਾਂ ਨੇ ਸੜ ਬਲ ਕੇ ਕੋਲਾ ਹੀ ਹੋ ਜਾਣਾ ਵਾ। ਮੰਮੀ ਤੇ ਬਹੁਤ ਖੁਸ਼ ਹੋਣਗੇ, ਪਰ ਗੁਰਪ੍ਰੀਤ, ਮੈਨੂੰ ਨਹੀਂ ਲੱਗਦਾ ਉਹ ਖੁਸ਼ ਹੋਊਗੀ।
ਨਾ ਪੁੱਤ, ਕਦੀ ਭੈਣ ਭਰਾ ਵੀ ਸੜਦੇ ਆ? ਭੈਣ ਭਰਾ ਤਾਂ ਖੁਸ਼ ਹੁੰਦੇ ਪੁੱਤ। ਅੱਛਾ, ਤੂੰ ਗੱਲ ਛੱਡ ਪਰਾਂ, ਉਹ ਫੜ ਪੈਸੇ ਜਿਹੜਾ ਕਹਿਣ ਡਿਆ।
ਆਹੋ ਮੰਮੀ,
ਆਪਾਂ ਤੇ ਬਸ ਆਪਣੀਆਂ ਗੱਲਾਂ 'ਚ ਹੀ ਬਹਿ ਗਏ। ਪੈਸੇ ਫੜ ਤੇ ਮੈਂ ਬੁਟੀਕ ਤੇ ਜਾਨੀ ਆ।
ਨਹੀਂ ਮੰਮੀ, ਤੁਸੀਂ ਨਾਲ ਚੱਲੋ। ਕੋਈ ਗੱਲ ਨਹੀਂ, ਬੁਟੀਕ ਆਪਾਂ ਥੋੜੀ ਲੇਟ ਖੋਲ ਲਾਂਗੇ ਅੱਜ।
ਨਹੀਂ ਪੁੱਤ, ਮੈਨੂੰ ਇਸ ਗੱਲ ਦੀ ਵੀ ਖੁਸ਼ੀ, ਪੈਸੇ ਲੈ ਕੇ ਪਹੁੰਚ, ਬਾਕੀ ਤਾਂ ਸਵੇਰੇ ਵੇਖ ਲਾਂਗੇ। ਕੀ ਪਤਾ ਉਹਨੇ ਪੈਸੇ ਫੜਾ ਲਏ ਹੋਣ ਤੇ ਮੈਂ ਜਾ ਕੇ ਦੁਕਾਨ ਤੇ ਖੋਲਾਂ। ਤੈਨੂੰ ਪਤਾ, ਨਾਲੇ ਮੇਰੀ ਗੱਲ ਸੁਣ, ਉਹ ਪੈਸਿਆਂ ਦਾ ਕੀ ਚੱਕਰ ਆ? ਸਵੇਰੇ ਫੋਨ ਆਇਆ, ਮੈਂ ਫੋਨ ਚੁੱਕਿਆ, ਕੋਈ ਪਤਾ ਨਹੀਂ ਮਨਧੀਰ, ਉਹ ਕਹਿੰਦੀ ਸੀ ਕੋਈ ਆਪਣਾ ਅਕਾਊਂਟ ਨੰਬਰ ਸੈਂਡ ਕਰੋ, 10,000 ਰੁਪਇਆ ਬਣਿਆ, ਮੈਂ ਪਾ ਦੇਵਾਂ।
ਮੰਮੀ ਜੀ, ਉਹ ਜਿਹੜੇ ਵਿਆਹ ਵਾਲੀ ਕੁੜੀ ਦੇ ਸੂਟ ਸੀਤੇ ਸੀਗੇ, ਉਹ ਤਾਂ ਕਹਿੰਦੇ ਹੋਣੇ ਅਕਾਊਂਟ ਨੰਬਰ ਦੇ ਦਿਓ ਤੇ ਉੱਥੇ ਮੈਂ ਸੈਂਡ ਕਰਦਾਂ।
ਅੱਛਾ ਅੱਛਾ, ਚੱਲ ਠੀਕ ਹੈ, ਚੱਲ ਫੜ ਪੈਸੇ, ਜਾ ਦੇ ਕੇ ਆ। ਹਾਂ, ਚੱਲ ਚੱਲ ਚੱਲ, ਫੜ, ਛੇਤੀ ਕਰ। ਬੱਚੇ ਦੇ ਟਿਫਨ ਪਾਤੇ ਸੀ ਨਾ ਬੈਗ 'ਚ?
ਹਾਂਜੀ ਹਾਂਜੀ ਮੰਮੀ, ਸਭ ਕੁਝ ਰੈਡੀ ਆ।
ਚੱਲ ਚੱਲ ਚੱਲ, ਬੱਤੀਆਂ ਬੰਦ ਕਰ, ਚਲੋ ਬੱਤੀਆਂ ਬੰਦ ਕਰ, ਬੱਤੀ ਬੰਦ ਕਰ ਪੁੱਤ, ਚੱਲ ਆ ਜਾ, ਆ ਜਾ, ਚੱਲ ਆ ਜਾ, ਆ ਜਾ, ਆ ਜਾ।
ਮੰਮੀ, ਮੇਰਾ ਪਰਸ ਕਿੱਥੇ ਆ?
ਪਰਸ ਉਹ ਵੇਖ ਐਕਟਿਵਾ 'ਚ ਰੱਖਤਾ।
ਅੱਛਾ ਅੱਛਾ।
ਤੇ ਨਾਲੇ ਐਕਟਿਵਾ ਹੌਲੀ ਚਲਾਇਆ ਕਰ, ਤੂੰ ਬਹੁਤ ਤੇਜ਼ ਚਲਾਉਂਦੀ ਆ। ਕੱਢ ਐਕਟਿਵਾ ਬਾਹਰ।